ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਦੁਕਾਨਦਾਰ ਦੇ ਉੱਤੇ ਕੁਝ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਦੱਸਦੀ ਹੈ ਕਿ ਅੰਮ੍ਰਿਤਸਰ ਦੇ ਰਾਣੀ ਕਬਾਗ ਇਲਾਕੇ 'ਚ ਸਾਈ ਪ੍ਰਿੰਟਿੰਗ ਨਾਮ ਤੋਂ ਇੱਕ ਦੁਕਾਨ ਹੈ ਜਿੱਥੇ ਦੇਰ ਰਾਤ ਗੱਡੀ 'ਚ ਸਵਾਰ ਹੋ ਕੇ ਆਏ ਕੁਝ ਨੌਜਵਾਨਾਂ ਦੇ ਵੱਲੋਂ ਦੁਕਾਨ ਦੇ ਅੰਦਰ ਦਾਖਲ ਹੋ ਕੇ ਦੁਕਾਨਦਾਰ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਸ ਦੀ ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਤਸਵੀਰਾਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਗੱਡੀ ਲੈ ਕੇ ਨੌਜਵਾਨ ਦੁਕਾਨ ਦੇ ਬਾਹਰ ਪਹੁੰਚਦੇ ਨੇ ਔਰ ਜਿਸ ਗੱਡੀ 'ਚ ਸਵਾਰ ਹੋ ਕੇ ਨੌਜਵਾਨ ਆਉਂਦੇ ਨੇ ਉਸ ਗੱਡੀ ਦੇ ਅੱਗੇ ਸਰਕਾਰੀ ਬੱਤੀ ਨੇ ਤਾਂ ਜਿੱਥੇ ਪ੍ਰਸ਼ਾਸਨ ਦੇ ਵੱਲੋਂ ਪ੍ਰਾਈਵੇਟ ਗੱਡੀਆਂ ਦੇ ਉੱਤੇ ਅਜਿਹੀਆਂ ਬੱਤੀਆਂ ਲਗਾਉਣ ਅਤੇ ਕਾਲੀਆਂ ਫਿਲਮਾਂ ਲਗਾਉਣ ਦੇ ਉੱਤੇ ਰੋਕ ਲਗਾਈ ਹੋਈ ਹੈ ਤਾਂ ਉੱਥੇ ਇਸ ਗੱਡੀ ਦੇ ਉੱਤੇ ਸਰਕਾਰੀ ਬੱਤੀਆਂ ਲਗਾ ਕੇ ਨੌਜਵਾਨ ਦੁਕਾਨਦਾਰ ਦੇ ਬਾਹਰ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਤਾਂ ਦੁਕਾਨ ਦੇ ਅੰਦਰ ਦਾਖਲ ਹੋ ਕੇ ਨੌਜਵਾਨ ਦੁਕਾਨਦਾਰ ਨੂੰ ਸਾਈਡ 'ਚ ਲੈ ਜਾਂਦੇ ਨੇ ਤਾਂ ਦੁਕਾਨਦਾਰ ਦੇ ਮੁਤਾਬਕ ਉਸ ਨੂੰ ਉੱਥੇ ਇਹਨਾਂ ਨੌਜਵਾਨਾਂ ਦੇ ਵੱਲੋਂ ਡਰਾਇਆ ਧਮਕਾਇਆ ਗਿਆ ਤਾਂ ਖੁਦ ਨੂੰ ਕਿਰਿਆ ਹੋਇਆ ਦੇਖ ਕੇ ਦੁਕਾਨਦਾਰ ਦੇ ਪਿਤਾ ਦੇ ਵੱਲੋਂ ਬਾਹਰ ਬੂਹਾ ਬੰਦ ਕਰਕੇ ਨੌਜਵਾਨਾਂ ਨੂੰ ਦੁਕਾਨ ਦੇ ਅੰ ਬੰਦ ਕਰਕੇ ਪੁਲਿਸ ਨੂੰ ਫੋਨ ਕਰ ਸਕੇ ਪਰ ਨੌਜਵਾਨ ਉਸ ਨੂੰ ੱੱਕਾ ਦੇ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਤਾਂ ਭਾਜਦੇ ਨੌਜਵਾਨਾਂ ਦੀਆਂ ਵੀਡੀਓ ਵੇਖ ਸਕਦੇ ਹੋ ਤਾਂ ਉੱਥੇ ਦੁਕਾਨਦਾਰ ਦੇ ਵੱਲੋਂ ਦੱਸਿਆ ਗਿਆ ਕਿ ਪਹਿਲਾਂ ਉਸ ਨੂੰ ਵਿਦੇਸ਼ੀ ਨੰਬਰ ਤੋਂ ਫੋਨ ਆਇਆ ਸੀ ਕਈ ਵਾਰ ਵਿਦੇਸ਼ੀ ਨੰਬਰ ਤੋਂ ਫੋਨ ਆਏ ਔਰ ਉਸ ਫੋਨ ਦੇ ਵਿੱਚ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਤਾਂ ਅੱਜ ਉੱਥੇ ਦੋ ਗੱਡੀਆਂ ਦੇ ਵਿੱਚ ਨੌਜਵਾਨ ਸਵਾਰ ਹੋ ਕੇ ਉਸ ਦੀ ਦੁਕਾਨ ਤੱਕ ਪਹੁੰਚ ਗਏ ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੁਝ ਨੌ ਇਥੇ ਦੁਕਾਨਦਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਵਿਦੇਸ਼ੀ ਨੰਬਰ ਤੋਂ ਫੋਨ ਕਰਦਾ ਸੀ ਫੋਨ ਦੇ ਉੱਤੇ ਧਮਕੀਆਂ ਦਿੰਦਾ ਸੀ ਉਸ ਦਾ ਮੇਰੇ ਦੋਸਤ ਦੇ ਨਾਲ ਪੈਸੇ ਦਾ ਲੈਣ-ਦੇਣ ਹੈ ਪਰ ਪਤਾ ਨਹੀਂ ਕਿਉਂ ਉਹ ਮੈਨੂੰ ਫੋਨ ਕਰਕੇ ਧਮਕੀਆਂ ਦੇ ਰਿਹਾ ਹੈ ਤਾਂ ਉਸ ਦੇ ਵੱਲੋਂ ਹੀ ਮੇਰੀ ਦੁਕਾਨ ਦੇ ਉੱਤੇ ਬੰਦੇ ਭੇਜੇ ਗਏ ਨੇ ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਸਾਰੇ ਮਾਮਲਿਆਂ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਨੂੰ ਲੈ ਕੇ ਦੁਕਾਨਦਾਰ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਉਣੇ ਆ ਮੇਰਾ ਨਾਮ ਚੰਨਨ ਸੱਬਰ ਵਾਲਿਆ ਤੇ ਮੇਰੀ ਦੁਕਾਨ ਰਾਣੀ ਕਾ ਬਾਗ ਚ ਹੈ ਸਾਈਂ ਪ੍ਰਿੰਟਿੰਗ ਦੇ ਨਾਮ ਤੋਂ ਤੇ ਇਹ 1 ਵਜੇ 5-6 ਵਜੇ ਮੈਨੂੰ ਫੋਨ ਆਇਆ ਬਾਰੋਂ ਕਿ ਆਪਣਾ ਕੇ ਮੁੰਡੇ ਦਾ ਬਾਰੋਂ ਫੋਨ ਆਇਆ ਕਿ ਇਦਾਂ ਤਾਂ ਆਪਣਾ ਕੋਈ ਮੁੰਡਾ ਹੈਗਾ ਉਹਨਾ ਮੇਰੀ ਗੱਲ ਕਰਾ ਮੈਂ ਕਿ ਮੈਂ ਕਿਉਂ ਗੱਲ ਕਰਾਵਾਂ ਨਾਲੇ ਮੇਰੇ ਨਾਲ ਕਿਹੜਾ ਹੈਗਾ ਉਹ ਜਿਹੜੀ ਗੱਲ ਹੈਗੀ ਇਹ ਤੂੰ ਆਪੇ ਉਹਦੇ ਨਾਲ ਕਰ ਲਾ ਮੈਂ ਮੈਨੂੰ ਕਿਉਂ ਫੋਨ ਕਰਨ ਦੇ ਆਇਆ ਫਿਰ ਥੋੜੀ ਜੀ ਉਹ ਬੈਸਬਾਸੀ ਬੈਸ ਹੀ ਤੇ ਕਹਿੰਦਾ ਕਿ ਕੋਈ ਨਹੀਂ ਮੈਨੂੰ ਪਤਾ ਤੂੰ ਕਿੱਥੇ ਹੁੰਦਾ ਮੈਂ ਕਰਦਾ ਨਾਲ ਹੀ 10 ਮਿੰਟ ਬਾਅਦ ਕਿਸੇ ਦਾ ਮੈਨੂੰ ਬਟਾਲਿਓ ਫੋਨ ਆ ਗਿਆ ਕੀ ਕਿਤੇ ਮੈਂ ਕਿਹਾ ਮੈਂ ਇੱਥੇ ਅੰਮ੍ਰਿਤਸਰ ਆਇਆ ਕਿਉਂ ਕਿ ਆ ਕਹਿੰਦਾ ਅੰਮ੍ਰਿਤਸਰ ਕਿੱਥੇ ਹੈਗਾ ਆਪਾਂ ਵੀ ਅੰਮ੍ਰਿਤਸਰ ਆਇਆ ਮੈਂ ਮਹਾਰਾਣੀ ਕਬਾਗਾ ਕਹਿੰਦੇ ਚੱਲ ਕੋਈ ਨਹੀਂ ਆਪਾਂ ਆਨੇ ਆ ਇੰਨੀ ਗੱਲ ਹੋਈ 10 15 ਮਿੰਟ ਬਾਅਦ ਫੋਨ ਆਇਆ ਕਿ ਹਾਂਜੀ ਕਿੱਥੇ ਹੈਗਾ ਮੈਂ ਕਿਹਾ ਮੈਂ ਮਹਾਰਾਣੀ ਕਬਾਗਾ ਕਹਿੰਦਾ ਆਪਾਂ ਵੀ ਮਹਾਰਾਣੀ ਕਬਾਖ ਲੋਤੇ ਤੂੰ ਕਿੱਥੇ ਹੈਗਾ ਮੈਂ ਆਪਣੀ ਦੁਕਾਨ ਤੇ ਹੈਗਾ ਆ ਫੇਰ ਕਹਿੰਦੇ ਦੁਕਾਨ ਕਿਹੜੀ ਆ ਮੈਂ ਇੱਕ ਦੁਕਾਨ ਹੈਗੀ ਆ ਤੇ ਫੇਰ ਉੱਥੇ ਆ ਜਾਂਦੇ ਹੋ ਤੇ ਟਟੋਗੜ 10 ਤੋਂ 12 ਜਾਣੇ ਆਏ ਤੇ ਮੈਂ ਕਾਊਂਟਰ ਤੇ ਨਰ ਨੂੰ ਲਾਲ ਬੱਤੀ ਵੀ ਲੱਗੀ ਹੋਈ ਸੀ ਤੇ ਆਏ ਵੀ ਫੋਰਚਨਰ ਦੇ ਵਿੱਚ ਜਿਹਨੂੰ ਪੁਲਸ ਵਾਲੀ ਲਾਲ ਬੱਤੀ ਲੱਗੀ ਹੋਈ ਸੀ ਨਾਲ ਸ਼ੀਸ਼ੇ ਸਾਰੇ ਕਾਲੇ ਹੀ ਉਹਦੇ ਦੋ ਗੱਡੀਆਂ ਜਿ ਆਏ ਉਹ ਜਿਹੜੇ ਬੰਦੇ ਉਹ ਤੁਹਾਨੂੰ ਜਾਣਦੇ ਸੀ ਇੱਕ ਜਣਾ ਵੀ ਨਹੀਂ ਜਾਣਦਾ ਇਹ ਉਹਨਾਂ ਨੂੰ ਮੇਰਾ ਨਾਂ ਵੀ ਨਹੀਂ ਪਤਾ ਸੀ ਸਭ ਤੋਂ ਪਹਿਲਾਂ ਉਹਨਾਂ ਦਾ ਕਾਊਂਟਰ ਤੇ ਆ ਕੇ ਖਲੋ ਕੇ ਪੁੱਛਣ ਪੁੱਛਦੇ ਆ ਕਿ ਹਾਂਜੀ ਚੰਦਨ ਕੌਣ ਆ ਮੈਂ ਕਿਹਾ ਮੈਂ ਹਾਂ ਚੰਦਨ ਤੇ ਆ ਕੇ ਕਹਿੰਦੇ ਕਿ ਡਾਕੂਮੈਂਟ ਸਾਈਡ ਤੇ ਆ ਗੱਲ ਕਰਨੀ ਮੈਂ ਹਾਂਜੀ ਦੱਸੋ ਜੋ ਮੈਂ ਸਾਈਟ ਤੇ ਗਿਆ ਉਹ ਕਹਿੰਦੇ ਕੀ ਬਾਹਰ ਆ ਮੈਂ ਕਿਹਾ ਬਾਹਰ ਕੀ ਗੱਲ ਕਰਨੀ ਜਿਹੜੀ ਕਰਨੀ ਇੱਥੇ ਬਹਿ ਕੇ ਕਰ ਲੋ ਗੱਲ ਕਹਿੰਦੇ ਨਹੀਂ ਆਪਾਂ ਬਟਾਲਿਓ ਆ ਗਏ ਆ ਤੇ ਤੂੰ ਬਾਹਰ ਨਹੀਂ ਆ ਸਕਦਾ ਮੈਂ ਤਾਂ ਗੱਲ ਦੱਸ ਕੀ ਗੱਲ ਹੈਗੀ ਆ ਇਦਾਂ ਦਾ ਫਿਰ ਉਨੀ ਦੇਰ ਨੂੰ ਪਾਪਾ ਆ ਗਏ ਅੰਦਰ ਤੇ ਜਦੋਂ ਪਾਪਾ ਆਏ ਅੰਦਰ ਤੇ ਪੁੱਛਦੇ ਇਹ ਕੌਣ ਹੈਗੇ ਆ ਤੇ ਮੈਂ ਕਿਹਾ ਮੇਰੇ ਫਾਦਰ ਸਾਹਿਬ ਨੇ ਤੇ ਉਸ ਤੋਂ ਬਾਅਦ ਇੱਕ ਮੁੰਡਾ ਹੈਗਾ ਸੀ ਉਹਦੇ ਡੱਬ ਨਾਲ ਵੀ ਲੱਗਾ ਹੋਇਆ ਹੈ ਆਪਣਾ ਪਿਸਟਲ ਹੀ ਲੱਗਾ ਹੋਇਆ ਹੈ ਡੱਬ ਨਾਲ ਲੱਗਾ ਹੋਇਆ ਹੈ ਵੈਪਨ ਲੱਗਾ ਹੋਇਆ ਹੈ ਥਿਆਰ ਲੱਗਾ ਸੀ ਤੇ ਉਹ ਕਹਿੰਦਾ ਕਿ ਤੈਨੂੰ ਤੇ ਤੇਰੇ ਪਿਓ ਨੂੰ ਇੱਥੇ ਗੋਲੀ ਮਾਰ ਕੇ ਆਪਾਂ ਚੱਲ ਜਾਾਂਗੇ ਤੁਹਾਡੇ ਕੋ ਸਾਰੇ ਇੰਤਜ਼ਾਮ ਹੈਗੇ ਆ ਏਨੀ ਗੱਲ ਹੋਈ ਤੇ ਪਾਪਾ ਗਏ ਬਾਹਰ ਕਿ ਪੁਲਸ ਵਾਲਿਆਂ ਨੂੰ ਫੋਨ ਲਾ ਲੈਣਾ ਸ਼ਟਰ ਸੁੱਟ ਦਿੰਦੇ ਨੇ ਇਹਨਾਂ ਨੂੰ ਅੰਦਰ ਹੀ ਡੱਕ ਲੈਣੇ ਆ ਉਹਨੇ ਤੈਨੂੰ ਪੁਲਸ ਵਾਲੇ ਆਉਣਗੇ ਜੋ ਉਹਨਾਂ ਨੂੰ ਪਤਾ ਲੱਗਾ ਕਿ ਹਾਂ ਵੀ ਆਪਾਂ ਬੂਹਾਂ ਬੰਦ ਕਰਨ ਲੱਗੇ ਆ ਤੇ ਨਾਲ ਹੀ ਸਾਰੇ ਭੱਜ ਗਏ ਜੋ ਭੱਜੇ ਉਸੇ ਟਾਈਮ ਪੀਰੀਅਡ 'ਚ ਇੱਕ ਬੰਦਾ ਕਾਬੂ ਆ ਗਿਆ ਤੇ ਉਹਨੂੰ ਇੱਕ ਤਰੀਕ ਦਾ ਉਧਰ ਸਿਵਲ ਲੈਂਡ ਦਿੱਤਾ ਆ ਇਕ ਤਿੰਨ ਗ੍ਰਾਡਾ ਕਹਿੰਦੇ ਸੀ ਵੀ ਗੱਲ ਕਰਾਣੀ ਹੈ ਉਹ ਕੋਣ ਮੁੰਡਾ ਹੈ ਕਿ ਤੁਹਾਡਾ ਕੋ ਵਾਕ ਹੈ ਉਹ ਕਿੰਨਾ ਕਹਿੰਦੇ ਸੀ ਗੱਲ ਕਰਾਣੀ ਨਹੀਂ ਮੇਰਾ ਦੋਸਤ ਹੈਗਾ ਉਹ ਜ਼ਰਾਵਰ ਉਹ ਵੀ ਬਟਾਲੇ ਦਾ ਹੈਗਾ ਆ ਹੂੰ ਤੇ ਕਿਦੋਂ ਤੁਹਾਡੇ ਨਾਲ ਕਿਦੋਂ ਆ ਗੱਲਬਾਤ ਕਰਾਂ ਕੋਈ ਖਿੱਚਾ ਤਾਂ ਨਹੀਂ ਹੋਈ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਨਹੀਂ ਮੈਂ ਹੋਈ ਆ ਵੇਖੋ ਨਿਸ਼ਾਨ ਪਿਆ ਆ ਫੰਦੇ ਆ ਉਹਨਾਂ ਨੇ ਜੇ ਫਾਦਰ ਸਾਹਿਬ ਤੁਹਾਡੇ ਨਾਲ ਦਿੱਤ ਤੁਹਾਡਾ ਕੋਈ ਨੁਕਸਾਨ ਕਰ ਸਕਦਾ ਤੇ ਉਹ ਤੇ ਹੈਗਾ ਹੀ ਵੈਪਨ 10 12 ਜਾਣੇ ਆ ਵੈਪਨ ਨਾਲ ਲੈ ਕੇ ਆਏ ਆ ਕਿੰਨੇ ਜਣੇ ਸੀ ਪਾਜੀ ਜਿਸ ਟਾਈਮ ਉਹ ਬੰਦੇ ਆ ਕਿੰਨੇ ਕੋਲ ਦਾ ਸਮਾਂ ਸੀ ਮੈਂ ਸੀ ਇੱਕ ਨਾਲੇ ਦੋ ਦੁਕਾਨ ਦੇ ਮੁੰਡੇ ਹੀ ਬਸ ਹੁਣ ਮੰਗ ਕੀ ਕਰਦੇ ਪਾਜੀ ਮੰਗ ਇਹੀ ਕਰਦੇ ਕਿ ਜਿਹੜੀ ਕਾਨੂੰਨੀ ਕਾਰਵਾਈ ਕਰਣ ਉਹ ਤੇ ਦੁਸ਼ਮਣੀ ਹੀ ਤੁਹਾਡੇ ਨਾਲ ਗਾਲੀ ਦੁਸ਼ਮਣੀ ਜਿਹੜਾ ਤੁਹਾਡੇ ਕੋਲ ਆਇਓ ਮੇਰੇ ਨਾਲ ਤੇ ਕੋਈ ਵੀ ਨਹੀਂ ਹੈਗੀ ਤੁਸੀਂ ਤੁਹਾਡੇ ਕੋਲ ਕਿਉਂ ਆਏ ਇਹਨਾਂ ਨੂੰ ਭੇਜਿਆ ਕਿਨੇ ਫਿਰ ਕਿਵੇਂ ਆਏ ਦਾ ਕੈਨੇਡਾ ਤੋਂ ਹੈਗਾ ਇੱਕ ਮੁੰਡਾ ਨਾ ਪਾਹੂਲ ਨਾਮ ਹੈਗਾ ਪਰਮਿੰਦਰ ਸਿੰਘ ਕਰਕੇ ਹੈਗਾ ਨਾਮ ਉਹਨੂੰ ਸਾਰੇ ਪਾਹੂਲ ਕਹਿੰਦੇ ਆ ਤੇ ਉਹਨੂੰ ਹੈਗਾ ਕਿ ਜਿਹੜਾ ਜਿਸ ਮੁੰਡੇ ਨਾਲ ਉਹਦਾ ਲੈਣ ਦੇਣ ਹੈਗਾ ਜੋ ਉਹ ਕਹਿੰਦਾ ਆ ਬਾਕੀ ਮੈਨੂੰ ਪਤਾ ਨਹੀਂ ਇਸ ਚੀਜ਼ ਬਾਰੇ ਲੈਣ ਦੇਣ ਹੈਗਾ ਵੀ ਕਿ ਨਹੀਂ ਹੈਗਾ ਤੇ ਉਹ ਕਹਿੰਦਾ ਕਿ ਉਹ ਤੇਰੇ ਨਾਲ ਹੀ ਹੁੰਦਾ ਆ ਤੇ ਤੂੰ ਮੇਰੀ ਉਹ ਨਾਲ ਗੱਲ ਕਰਾ ਜਿਸ ਬੰਦੇ ਦਾ ਫੋਨ ਆਇਆ ਤੁਹਾਨੂੰ ਉਹ ਤੁਹਾਡਾ ਬਾਗਬ ਸੀ ਨੰਬਰ ਸੇਵ ਸੀ ਤੁਹਾਡੇ ਕੋਲ ਦਾ ਇਹ ਮੇਰੇ ਕੋਲ ਤਾਂ ਨੰਬਰ ਸੇਵ ਹੀ ਨਹੀਂ ਸੀ ਆ ਮੈਂ ਮੁਖਾ ਵਿਸਾਦ ਦਾ ਉਹਦਾ ਨੰਬਰ ਵੀ ਨਹੀਂ ਸੇਵ ਹੀ ਮੇਰ ਕੋ ਅਨੋ ਨੰਬਰ ਕਰਕੇ ਹੈਗਾ ਉਹਦਾ ਬਾਹਰ ਬਾਹਰੋਂ ਫੋਨ ਕਰ ਬਾਹਰ ਕੈਨੇਡਾ ਦਾ ਨੰਬਰ ਹੈਗਾ ਯਾਰੇ ਵੀ ਬੰਦੇ ਨੂੰ ਅਰੈਸਟ ਕਰਾਇਆ ਉਹ ਤੋਂ ਬਾਅਦ ਵੀ ਇਹਨਾਂ ਦਾ ਕਾਲ ਆਈ ਤਾਂ ਹਾਂ ਸਵੇਰੇ ਆਹ ਤੁਹਾਡੇ ਸਾਹਮਣੇ ਆ ਆਪਾਂ 10 ਵੇ ਦਾ 10 ਵੇ ਦਾ ਅਰੈਸਟ ਕਰਾਤਾ ਹੋਇਆ ਆ ਤੇ ਸਵੇਰੇ 5:52 ਤੱਕ ਫੋਨ ਆਉਂਦੇ ਰਹੇ ਆ ਕੀ ਕਹਿੰਦੇ ਫੋਨ ਕਰਕੇ ਮੈਂ ਚੁੱਕੇ ਨਹੀਂ ਫੋਨ ਮੈਂ ਰੀਡੀ ਕਰਨਾ ਸੀ ਉਹਨੇ ਤੇ ਖਤਰਾ ਤਾਂ ਤੇ ਖਤਰਾ ਹੈਗਾ ਹੀ ਆ ਮੈਸੇਜ ਉਹਨੇ ਮੈਸੇਜ ਪਾਇਆ ਕਿ ਆ ਤੂੰ ਚੰਗਾ ਨਹੀਂ ਕੀਤਾ ਆਹ ਦੇਖੋ ਆਹ ਗੱਲ ਚੰਗੀ ਨਹੀਂ ਕੀਤੀ ਮੈਸੇਜ ਕੀਤਾ ਮੇਰਾ ਨਾਮ ਸੁਦੀਪ ਸੱਬਰਵਾਲ ਆ ਜੀ ਮੇਰੀ ਰਾਨੀਕਾ ਬਾਗ ਸਾਈਂ ਪ੍ਰਿੰਟਿੰਗ ਨਾਮ ਦੀ ਸ਼ਾਪ ਹੈ ਅਹੀ ਇੱਕ ਦੁਕਾਨਦਾਰ ਬੰਦੇ ਆ ਤੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਹੋਣਾ ਸ਼ਰەआम ਗੁੰਡਾਗਰਦੀ 10 ਤੋਂ 12 ਜਾਣੇ ਇੱਕ ਵੱਖਰੇ ਸ਼ਹਿਰ ਤੋਂ ਬਟਾਲੇ ਤੋਂ ਆ ਰਹੇ ਨੇ ਜਿਹੜੇ ਸਾਨੂੰ ਜਾਣਦੇ ਵੀ ਨਹੀਂ ਉਹਨਾਂ ਨੂੰ ਪਤਾ ਵੀ ਨਹੀਂ ਅਸੀਂ ਕੌਣ ਆ ਜਾਂ ਸਾਨੂੰ ਨਹੀਂ ਪਤਾ ਉਹ ਕੌਣ ਨੇ ਆ ਕੇ ਇਸ ਤਰ੍ਹਾਂ ਗੁੰਡਾਗਰਦੀ ਦਾ ਨਾਚ ਕਰਦੇ ਨੇ ਮੈਨੂੰ ਸਮਝ ਨਹੀਂ ਲੱਗੀ ਕੀ ਕਰਾਂਗੇ ਅਸੀਂ ਨਹੀਂ ਸਮਝਦੇ ਪੂਸ਼ ਇਲਾਕਾ ਵਾ ਹੈ ਹਾਂ ਫਿਰ ਫਿਰ ਦੇਖੋ ਸਾਡੇ ਤੋਂ ਥੋੜੀ ਜੀ ਦੂਰ ਮੋੜ ਤੇ ਡਿਪਟੀ ਸੀਐਮ ਐਕਸ ਡਿਪਟੀ ਸੀਐਮ ਸੋਨੀ ਸਾਹਿਬ ਦੀ ਕੋਠੀ ਹੈ 100 ਮੀਟਰ ਤੇ ਚੌਂਕੀ ਹੈ ਫਿਰ ਮੰਦਰ ਹੈਗਾ ਉੱਥੇ ਪੁਲਿਸ ਦਾ ਨਾਕਾ ਹਰ ਵੇਲੇ ਲਗਾ ਰੰਦਾ ਵਾ ਤੇ ਅਗਲੇ ਲਾਲ ਬੱਤੀ ਲਾ ਕੇ ਸ਼ਰਿਆਮ ਗੱਡੀ 'ਚ ਆਏ ਨੇ ਕਾਲੀਆਂ ਫਿਲਮਾਂ ਕੀਤੀਆਂ ਹੋਈਆਂ ਨੇ ਜੈੱਟ ਬਲੈਕ ਫਿਲਮਾਂ ਆ ਕੇ ਗੁੰਡਾਗਰਦੀ ਕਰਕੇ ਚੱਲ ਗਏ ਲਾਲ ਬੱਤੀ ਕੋਈ ਸਰਕਾਰੀ ਗੱਡੀ ਸੀ ਉਹ ਇਹ ਇਹ ਤੇ ਪੁਲਿਸ ਤਫਤੀਸ਼ ਕਰੇਗੀ ਕਿ ਸਰਕਾਰੀ ਗੱਡੀ ਸੀ ਕੀ ਸੀ ਫੋਰਚਨਰ ਗੱਡੀ ਸੀ ਅੰਦਰ ਵੀ ਵੀ ਆਈ ਪੀ ਲਾਲ ਰੈੱਡ ਲਾਈਟ ਬੱਤੀ ਰੈੱਡ ਬਲੂ ਬੱਤੀ ਲੱਗੀ ਹੋਈ ਸੀ ਜਗਾ ਕੇ ਆਏ ਨੇ ਪੂਰਾ ਡਰਾੰਤ ਮਕਾਨ ਵਾਸਤੇ ਕਿ ਅਸੀਂ ਸ਼ਰਿਆ ਮਾਰ ਰਹੇ ਹਾਂ ਬਿਲਕੁਲ ਜੇ ਮੈਂ ਨਾ ਹੁੰਦਾ ਦੁਕਾਨ ਤੇ ਤੇ ਮੈਨੂੰ ਨਹੀਂ ਪਤਾ ਮੈਨੂੰ ਨਹੀਂ ਸਮਝ ਉਹਨਾਂ ਨੇ ਵੱਤ ਵਾ ਜੋ ਨੁਕਸਾਨ ਕਰ ਸਕਦੇ ਹੋ ਉਹਨਾਂ ਨੇ ਕਰ ਜਣਾ ਸਾਡਾ ਇੱਕੋ ਇੱਕ ਬੱਚਾ ਵਾ ਜੇ ਕੱਲ ਨੂੰ ਉਹ ਨੁਕਸਾਨ ਕਰ ਜਾਂਦੇ ਤੇ ਅਸੀਂ ਕੀ ਕਰਦੇ ਆਏ ਉਹ ਨੁਕਸਾਨ ਕਰਨ ਦੀ ਨੀਅਤ ਨਾਲ ਸੀ ਦੁਕਾਨ ਤੇ ਸਿਰਫ ਇੱਕ ਮੇਰਾ ਬੇਟਾ ਸੀ ਤੇ ਇੱਕ ਦੋ ਸਟਾਫ ਦੇ ਲੜਕੇ ਹੋਰ ਸੀ ਹੁਣ ਦਿਨ ਵੇਲੇ ਲੜਕੀਆਂ ਸਾਡੀ ਦੁਕਾਨ ਤੇ ਹੁੰਦੀਆਂ ਵਾਂ ਕਿਸੇ ਵੇਲੇ ਹੁਣ ਕਿਸੇ ਵੇਲੇ ਵੀ ਅੱਗੇ ਤੇ ਉਹ ਜਾਣਦੇ ਨਹੀਂ ਸੀ ਸਾਨੂੰ ਤੇ ਇੰਨੀ ਹਰਕਤ ਉਹਨਾਂ ਨੇ ਕਰਤੀ ਹੁਣ ਤੇ ਦੁਸ਼ਮਣੀ ਪੈ ਗਈ ਉਹਨਾਂ ਨਾਲ ਅਸੀਂ ਬਹੁਤ ਜ਼ਿਆਦਾ ਅਸੀਂ ਡਰ ਗਏ ਸੀ ਦੇਖੋ ਨਾ 10 ਤੋਂ 12 ਜਾਣੇ ਆ ਗਏ ਸਾਡੇ ਅਸੀਂ ਤੇ ਬਿਲਕੁਲ ਨਹੀਂ ਹੱਥੇ ਗਏ ਸੀ ਸਾਨੂੰ ਪਤਾ ਹੀ ਨਹੀਂ ਅਸੀਂ ਕੀ ਕਰਨਾ ਸਮਝ ਨਹੀਂ ਲੱਗੀ ਉਸ ਟਾਈਮ ਮੰਗ ਉਹਨਾਂ ਦੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਬਿਲਕੁਲ ਹੋਣ ਹੈ ਇੱਕ ਜانے ਕੋ ਤੇ ਹੈਗਾ ਸੀ ਬਾਕੀਆਂ ਕੋ ਵੀ ਹੋਣਗੇ ਜਿਹੜੇ ਇੰਨੀ ਹਿੰਮਤ ਕਰ ਰਹੇ ਨੇ ਇੰਨੀ ਦੂਰੋਂ ਆਗੇ ਬਟਾਲੀਓ ਇੱਥੇ ਮਾਰਨ ਕੁੱਟਣ ਵਾਸਤੇ ਆ ਗਏ ਉਸ ਤਰ੍ਹਾਂ ਤਿਆਰੀ ਨਾਲ ਆਏ ਹੋਣਗੇ ਇਸ ਤਰ੍ਹਾਂ ਥੋੜਾ ਆਏ ਹੋਣਗੇ ਕਾਰਨ ਕਿਸੇ ਕੇ ਸਿੱਧਾ ਤੁਹਾਡੇ ਕੋ ਆ ਕੇ ਤੁਹਾਡੇ ਉੱਤੇ ਅਟੈਕ ਕੀਤਾ ਕੀ ਕਾਰਨ ਕਾਰਨ ਸਾਡੇ ਨਾਲ ਕੋਈ ਉਹਦਾ ਲੈਣ ਦੀ ਨਹੀਂ ਸੀ ਉਹਨਾਂ ਦੇ ਕਹਿੰਦੇ ਮੁਤਾਬਕ ਹੀ ਕੋਈ ਇੱਕ ਮੁੰਡਾ ਕੈਨੇਡਾ ਹੈਗਾ ਵਾ ਪਾਹਲਪ੍ਰੀਤ ਸਿੰਘ ਕੇ ਪਰਮਿੰਦਰ ਸਿੰਘ ਮੈਨੂੰ ਉਹਦਾ ਨਾਮ ਮੈਂ ਜਾਣਦਾ ਵੀ ਨਹੀਂ ਉਹਨੂੰ ਸਾਨੂੰ ਪਤਾ ਵੀ ਨਹੀਂ ਆ ਉਹਨੇ ਸਿਰਫ ਬੇਟੇ ਨੂੰ ਕਾਲ ਕਰਦਾ ਪੈਗੀ ਉਹ ਬਟਾਲੇ ਦਾ ਹੀ ਕੋਈ ਮੁੰਡਾ ਵਾ ਜ਼ੋਰਾਵਰ ਸਿੰਘ ਉਹਦੇ ਨਾਲ ਗੱਲ ਕਰਾ ਬਸ ਇਸ ਗੱਲ ਤੋਂ ਉਹ ਕਹਿੰਦਾ ਮੇਰੇ ਕੋਲ ਥੋੜਾ ਬੈਠਾ ਰਹਿੰਦਾ ਜਿਹੜੀ ਮੈਂ ਗੱਲ ਕਰਾਵਾਂ ਉਹ ਬਸ ਇਹਦਾ ਦੋਸਤ ਹੈਗਾ ਵਾ ਇਹਦਾ ਪਿਆਰ ਹੈ ਉਹਦੇ ਨਾਲ ਇਸ ਕਰਕੇ ਕਿ ਇਹਨਾਂ ਦਾ ਆਪਸ ਵਿੱਚ ਇੰਨਾ ਪਿਆਰ ਕਿਉਂ ਹੈ ਅਸੀਂ ਉਹਨੂੰ ਤੇ ਕੁਝ ਕਹਿ ਨਹੀਂ ਸਕਦੇ ਬਟਾਲੇ ਦੇ ਸ਼ਹਿਰ ਦੇ ਵਿੱਚ ਉਹ ਵੀ ਬਟਾਲੇ ਦਾ ਉਹ ਵੀ ਬਟਾਲੇ ਦੇ ਸਾਰੇ ਤਾਂ ਅਸੀਂ ਇਹਨੂੰ ਨੱਪੀਏ ਥੋੜਾ ਇਹਨੂੰ ਥ੍ਰੈਟ ਕਰੀਏ ਹਾਂ ਦੋਸਤੀ ਦਾ ਖਮਿਆਜਾ ਭੁਗਤਣਾ ਪਿਆ ਇਹ ਬਹੁਤ ਜ਼ਿਆਦਾ ਵੀ ਹੋ ਸਕਦਾ ਸੀ ਅਜੇ ਪ੍ਰਮਾਤਮਾ ਨੇ ਵਾਹਿਗੁਰੂ ਨੇ ਸਾਨੂੰ ਬਚਾਤਾ ਜਿਵੇਂ ਕੈਨੇਡਾ ਤੋਂ ਇਥੋਂ ਬੰਦੇ ਭੇਜੇ ਆਉਣੇ ਤੇ ਇਹਨਾਂ ਤੁਹਾਨੂੰ ਜਾਣਦੇ ਵੀ ਨਹੀਂ ਕਿ ਇਹ ਪੈਸੇ ਪੁਸੇ ਦਾ ਵੀ ਬਿਲਕੁਲ ਪੈਸੇ ਦਾ ਹੋਏਗਾ ਜੀ ਕਿਉਂ ਨਹੀਂ ਹੋਏਗਾ ਕੈਨੇਡਾ ਬੈਠ ਕੇ ਕਿੰਨਾ ਕੁਝ ਹੋ ਰਿਹਾ ਹੈ ਕੈਨੇਡਾ ਬੈਠ ਕੇ ਲੋਕੀ ਕਈ ਕਰੀ ਜਾਣਦੇ ਗੇਮਾਂ ਕਮਾਈ ਜਾ ਰਹੇ ਕਾਂਡ ਕਰੇ ਪਹਿਲੇ ਕੋਲ ਵਗੈਰਾ ਤਾਂ ਨਹੀਂ ਕੋਈ ਆਈ ਜਿਵੇਂ ਜਿਵੇਂ ਲੋਕੀ ਅੱਜਕੱਲ ਸੌਫਟ ਨਹੀਂ ਥ੍ਰੈਟ ਕਾਲ ਤੇ ਉਹਨੇ ਕੀਤੀ ਕੀਤੀ ਸੀ ਜਦੋਂ ਪਹਿਲੇ ਦੁਪਹਿਰੇ ਕੀਤੀ ਆ ਕਿ ਜੇ ਤੂੰ ਨਹੀਂ ਗੱਲ ਕਰਾਏਗਾ ਮੈਸੇਜ ਆਗੇ ਨੇ ਬਾਕਾਇਦਾ ਕਿ ਗਾਲਾਂ ਕੱਢੀਆਂ ਮੈਂ ਤੇਰਾ ਦਾਦਾ ਵੀ ਉਹਨਾਂ ਨਾਲ ਤੂੰ ਕਿਵੇਂ ਨਹੀਂ ਗੱਲ ਕਰਾਏਂਗਾ ਸਾਨੂੰ ਜਾਚ ਹੈਗੀ ਆ ਬਿਲਕੁਲ ਥ੍ਰੈਟ ਕਾਲ ਕੀਤੀਆਂ ਕਿ ਤੋ ਤੁਸੀਂ ਪੁਲਿਸ ਕਾਰਵਾਈ ਕਈ ਉਹ ਤੋਂ ਬਾਅਦ ਵੀ ਆ ਹਾਂ ਜਦੋਂ ਅਸੀਂ ਉਸ ਦਿਨ ਇੱਕ ਤਰੀਕ ਰਾਤ ਨੂੰ ਅਸੀਂ ਉਹਨੂੰ 10 ਵਜੇ ਹੀ ਥਾਣੇ ਫੜਾ ਵੀ ਆਏ ਆ ਪੁਲਿਸ ਕੋ ਉਹਨੂੰ ਅਰੈਸਟ ਕਰਵਾਏ ਆ ਇੱਕ ਬੰਦਾ ਫੜਿਆ ਗਿਆ ਇੱਕ ਬੰਦਾ ਸਾਡੇ ਕਾਬੂ ਇੱਕ ਬੰਦਾ ਆਇਆ ਨਾ ਬਾਕੀ ਤੇ ਭੱਜ ਗਏ ਅਸੀਂ ਕੋਈ ਹੈ ਨਹੀਂ ਸੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਨਹੀਂ ਤੇ ਅਸੀਂ ਵੀ ਪੂਰਾ ਇੰਤਜ਼ਾਮ ਰੱਖਦੇ ਬੰਦੇ ਰੱਖਦੇ ਆ ਆਪਣੇ ਇੱਥੇ ਬੁਲਾਉਂਦੇ ਲੇਕਿਨ ਕੋਈ ਹੈ ਹੀ ਨਹੀਂ ਸੀ ਇੱਥੇ ਸਾਨੂੰ ਪਤਾ ਹੀ ਨਹੀਂ ਸੀ ਮੰਗ ਉਹਨਾਂ ਤੇ ਬਿਲਕੁਲ ਸਖਤ ਤੋਂ ਸਖਤ ਸਾਰਿਆਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਗੱਡੀਆਂ ਜਿਹੜੀਆਂ ਉਹ ਲਾਲ ਬੱਤੀ ਕਿਵੇਂ ਲਾ ਕੇ ਕਿਹਦੀ ਸ਼ੈ ਚ ਲਾ ਕੇ ਘੁੰਮਦੇ ਪਏ ਰਹੇ ਉਹ ਵੀ ਪਤਾ ਕਰਨਾ ਚਾਹੀਦਾ ਇਹਦੇ ਵਿੱਚ ਕੋਈ ਉਹਨਾਂ ਦਾ ਨਿੱਜੀ ਮਾਮਲਾ ਸੀਗਾ ਤੇ 7-8 ਬੰਦੇ ਦੁਕਾਨ ਦੇ ਅੰਦਰ ਵੜਦੇ ਆ ਤੇ ਉਹਨਾਂ ਦੇ ਕੋਈ ਆਪਸੀ ਕੋਈ ਕਸ਼ਮਕਸ਼ ਕੋਈ ਬੈਸਾ ਵਸਾਈ ਮੂੰਹ ਬਲਾਰਾ ਹੁੰਦਾ ਆ ਕੋਈ ਲੜਾਈ ਝਗੜਾ ਨਹੀਂ ਹੋਇਆ ਮੌਕੇ ਤੇ ਵੀਡੀਓ 'ਚ ਦਿਖਦਾ ਹੈ ਤੋਂ ਸਬੰਧੀ ਜਿਹੜੀ ਬਣਦੀ ਕਾਰਵਾਈ ਅਸੀਂ ਕਰ ਦਿੱਤੀ ਆ ਉੱਚ ਅਸੀਂ ਬੰਦੇ ਵੀ ਰਾਉਂਡ ਅਪ ਕੀਤੇ ਆ ਤੇ ਅਗਲੇਰੀ ਕਾਰਵਾਈ ਜਾਰੀ ਹੈ ਸਾਡੀ ਪਰ ਜਿਹੜੇ ਇੱਕ ਗੱਡੀ ਲੈ ਕੇ ਆਏ ਉਹ ਲਾਲ ਬੱਤੀ ਲੱਗੀ ਸੀ ਬਲੈਕ ਫਿਲਮ ਲੱਗੀ ਉਹ ਕਹਿੰਦੇ ਕਿ ਇਹ ਮੋਦੇਦਾਰ ਦੀ ਜਿਵੇਂ ਗੱਡੀ ਹੋਵੇ ਉਹ ਲੈ ਕੇ ਆਏ ਉਹਦੇ ਨਾਲ ਵੀ ਉਹਨਾਂ ਨੇ ਉਹ ਵੀ ਅਸੀਂ ਸਾਰੀ ਤਸਦੀਕ ਕਰ ਰਹੇ ਆ ਕਿ ਉਹ ਗੱਡੀ ਕਿਹਦੀ ਆ ਜੋ ਵੀ ਉਹਦੇ ਚ ਇਲੀਗਲ ਜਾਂ ਜਿਹੜੇ ਆਊਟ ਆਫ ਲਾ ਜਿਹੜੀਆਂ ਚੀਜ਼ਾਂ ਲੱਗੀਆਂ ਨੇ ਉਹ ਅਸੀਂ ਵੈਰੀਫਾਈ ਕਰਕੇ ਇਹ ਤੁਹਾਨੂੰ ਰਿਪੋਰਟ ਕਰਾਂਗੇ ਸਾਰੀ ਉਹਦੇ ਬਾਰੇ ਕਿੰਨੀਆਂ ਗੱਡੀਆਂ ਆਈਆਂ ਸੀ ਉਹ ਜੀ ਅਸੀਂ ਸਾਰੀ ਵੈਰੀਫਾਈ ਕਰ ਰਹੇ ਆ ਸਾਨੂੰ ਇੱਕ ਤੋਂ ਦੋ ਗੱਡੀਆਂ ਦਿਖੀਆਂ ਨੇ ਤੇ ਹੋਰ ਵੀ ਜੇ ਕੋਈ ਹੋਏਗੀ ਤੇ ਉਹਦੇ ਸਬੰਧ 'ਚ ਅਸੀਂ ਅੱਗੇ ਤਫ਼ਤੀਸ਼ ਚ ਲਿਆਵਾਂਗੇ ਸਰ ਉਹਨਾਂ ਦਾ ਕਹਿਣਾ ਕਿ ਇੱਕ ਬਾਹਰੋਂ ਕਾਲ ਆਈ ਹੈ ਉਸ ਤੋਂ ਬਾਅਦ ਹੀ ਟ੍ਰੈਟ ਐਪ ਤੋਂ ਕਾਲ ਆਈ ਸੀ ਉਸ ਤੋਂ ਬਾਅਦ ਬੱਦੇ ਆਏ ਨਹੀਂ ਐਦਾਂ ਦਾ ਕੋਈ ਨਾਮ ਨਾ ਉਹ ਚਲੋ ਉਹਨਾਂ ਦਾ ਵਰਜਨ ਵੀ ਅਸੀਂ ਲੈ ਰਹੇ ਆ ਤੇ ਪਹਿਲਾਂ ਤਾਂ ਨਾ ਨਹੀਂ ਸੀ ਦੱਸਿਆ ਸਾਨੂੰ ਤੇ ਜਿਹੜੀ ਵੀ ਗੱਲ ਅਗਲੀ ਦੱਸਣਗੇ ਸਾਨੂੰ ਤੇ ਕਲੈਰੀਫਾਈ ਕਰਨਗੇ ਤੇ ਉਹਦੇ ਮੁਤਾਬਕ ਅਸੀਂ ਬੰਦੀ ਕਾਰਵਾਈ ਕਰਾਂਗੇ